ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੁਣ ਰਹੇ ਹੋ BookBaani, ਜਿੱਥੇ ਕਿਤਾਬਾਂ ਬੋਲਦੀਆਂ ਨੇ। ਹਰ ਐਪੀਸੋਡ 'ਚ ਅਸੀਂ ਪੰਜਾਬੀ, ਹਿੰਦੀ ਤੇ ਇੰਗਲਿਸ਼ ਕਹਾਣੀਆਂ ਦਾ ਸਾਰ ਲੈ ਕੇ ਆਉਂਦੇ ਹਾਂ, ਤਾਂ ਜੋ ਹਰ ਕਿਤਾਬ ਦੀ ਸੋਚ ਤੁਹਾਡੇ ਦਿਲ ਤੱਕ ਪਹੁੰਚ ਸਕੇ। ਚਲੋ ਫਿਰ ਸ਼ੁਰੂਆਤ ਕਰੀਏ ਇੱਕ ਨਵੇਂ ਸਫ਼ਰ ਦੀ ਕਿਤਾਬਾਂ ਦੇ ਸੰਸਾਰ ਵਿੱਚ। ਅੱਜ ਅਸੀਂ ਇੱਕ ਅਜਿਹੀ ਰਚਨਾ ਦੀ ਗੱਲ ਕਰਨ ਜਾ ਰਹੇ ਹਾਂ ਜੋ ਜੰਗ ਬਾਰੇ ਹੈ, ਪਰ ਪਰ ਜੰਗ ਦਾ ਗੁਣਗਾਨ ਨਹੀਂ ਕਰਦੀ। ਇਹ ਹੈ ਸੰਤ ਸਿੰਘ ਸ਼ੇਖੋਂ ਦੀ Jang Di Vaar. ਸਾਡੇ ਕੋਲ ਇਸ ਦਾ ਇੱਕ ਬਹੁਤ ਹੀ ਡੂੰਘਾ ਵਿਸ਼ਲੇਸ਼ਣ ਹੈ ਤੇ ਅੱਜ ਅਸੀਂ ਇਸ ਨੂੰ ਮਤਲਬ ਪਰਤ ਦਰ ਪਰਤ ਖੋਲਾਂਗੇ। ਦੇਖੋ, ਅਸੀਂ ਸਾਰੇ ਜਾਣਦੇ ਹਾਂ ਕਿ ਜੰਗ ਮਾੜੀ ਹੁੰਦੀ ਹੈ, ਪਰ ਸ਼ੇਖੋਂ ਦੀ ਇਸ ਲਿਖਤ ਵਿੱਚ ਅਜਿਹਾ ਕੀ ਖਾਸ ਹੈ ਜੋ ਦਹਾਕਿਆਂ ਬਾਅਦ ਵੀ ਸਾਨੂੰ ਹਿਲਾ ਕੇ ਰੱਖ ਦਿੰਦਾ ਹੈ? ਚਲੋ ਇਸੇ ਸਵਾਲ ਦਾ ਜਵਾਬ ਲੱਭਦੇ ਹਾਂ।
ਇਸ ਸਵਾਲ ਦਾ ਜਵਾਬ ਨਾ ਸ਼ਾਇਦ ਰਚਨਾ ਦੇ ਨਾਮ ਵਿੱਚ ਹੀ ਲੁਕਿਆ ਹੋਇਆ ਹੈ। ਵਾਰ।
ਵਾਰ, ਅੱਛਾ।
ਹਾਂਜੀ, Punjabi Sahit ਵਿੱਚ ਵਾਰ ਦਾ ਮਤਲਬ ਹੁੰਦਾ ਹੈ ਕਿਸੇ ਯੋਧੇ ਦੀ ਬਹਾਦਰੀ, ਉਸ ਦੀ ਜਿੱਤ, ਉਸ ਦੀ ਸ਼ਾਨ ਦੀ ਗਾਥਾ। ਮਤਲਬ ਵਾਰ ਹਮੇਸ਼ਾ ਜਸ਼ਨ ਮਨਾਉਂਦੀ ਹੈ।
ਹੂੰ
ਪਰ ਸ਼ੇਖੋਂ ਸਾਹਿਬ ਨੇ ਇੱਥੇ ਇੱਕ ਕਮਾਲ ਦੀ, ਕਹਿ ਲਓ, ਸਾਹਿਤਿਕ ਬਗਾਵਤ ਕੀਤੀ ਹੈ।
ਉਹਨਾਂ ਨੇ ਵਾਰ ਦਾ ਰੂਪ ਤਾਂ ਵਰਤਿਆ, ਪਰ ਜੰਗ ਦਾ ਜਸ਼ਨ ਮਨਾਉਣ ਲਈ ਨਹੀਂ, ਸਗੋਂ ਜੰਗ ਦਾ ਸੋਗ ਮਨਾਉਣ ਲਈ।
ਹੂੰ ਸਗੋਂ ਇਹ ਇੱਕ ਅਜਿਹੀ ਵਾਰ ਹੈ ਜਿੱਥੇ ਕੋਈ ਹੀਰੋ ਹੈ ਹੀ ਨਹੀਂ, ਸਿਰਫ ਪੀੜਿਤ ਹਨ।
ਵਾਹ, ਇਹ ਤਾਂ ਬਹੁਤ ਹੀ ਦਿਲਚਸਪ ਨੁਕਤਾ ਹੈ। ਮਤਲਬ ਉਹਨਾਂ ਨੇ ਉਸੇ ਹਥਿਆਰ ਨਾਲ ਹਮਲਾ ਕੀਤਾ ਜਿਸ ਨਾਲ ਹਮੇਸ਼ਾ ਤਾਰੀਫ ਹੁੰਦੀ ਸੀ।
ਤਾਂ ਇਸ ਪਿੱਛੇ ਉਹਨਾਂ ਦੀ ਸੋਚ ਕੀ ਸੀ? ਕੀ ਇਹ ਉਸ ਸਮੇਂ ਦੀ ਕਿਸੇ ਖਾਸ ਲਹਿਰ ਦਾ ਹਿੱਸਾ ਸੀ?
ਹਾਂ, ਬਿਲਕੁਲ। ਇਹ ਸਮਝਣਾ ਬਹੁਤ ਜ਼ਰੂਰੀ ਹੈ। ਸ਼ੇਖੋਂ ਉਸ ਵੇਲੇ ਦੀ ਪ੍ਰਗਤੀਵਾਦੀ ਲਹਿਰ ਯਾਨੀ ਪ੍ਰੋਗਰੈਸਿਵ ਰਾਈਟਰਸ ਮੂਵਮੈਂਟ ਦਾ ਇੱਕ ਅਹਿਮ ਹਿੱਸਾ ਸਨ।
ਅੱਛਾ।
ਤੇ ਇਸ ਲਹਿਰ ਦਾ ਮਕਸਦ ਹੀ ਇਹੀ ਸੀ ਕਿ ਸਾਹਿਤ ਨੂੰ ਰਾਜਾ ਮਹਾਰਾਜਾਂ ਦੇ ਮਹਿਲਾਂ ਵਿੱਚੋਂ ਕੱਢਿਆ ਜਾਵੇ ਤੇ ਉਸ ਨੂੰ ਆਮ ਲੋਕਾਂ ਦੇ ਦੁੱਖ ਦਰਦ, ਉਹਨਾਂ ਦੀਆਂ ਸਮੱਸਿਆਵਾਂ ਨਾਲ ਜੋੜਿਆ ਜਾਵੇ।
ਸਹੀ ਗੱਲ ਹੈ। ਇਸ ਲਈ ਸ਼ੇਖੋਂ ਦੀ ਨਜ਼ਰ ਵਿੱਚ ਜੰਗ ਦਾ ਅਸਲ ਮਤਲਬ ਕਿਸੇ ਰਾਜੇ ਦੀ ਜਿੱਤ ਨਹੀਂ ਸੀ, ਸਗੋਂ ਉਸ ਗਰੀਬ ਕਿਸਾਨ ਦੇ ਪੁੱਤ ਦਾ ਘਾਣ ਸੀ ਜਿਸ ਨੂੰ ਫੌਜੀ ਬਣਾ ਕੇ ਲੜਨ ਭੇਜਿਆ ਜਾਂਦਾ। ਉਹਨਾਂ ਨੇ ਜੰਗ ਨੂੰ ਰਾਸ਼ਟਰਵਾਦੀ ਐਨਕ ਨਾਲ ਨਹੀਂ।
ਹੂੰ ਸਗੋਂ ਮਨੁੱਖਤਾਵਾਦ ਦੇ ਨਜ਼ਰੀਏ ਨਾਲ ਦੇਖਿਆ।
ਬਿਲਕੁਲ ਉਹੀ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਇਸ ਵਾਰ ਦਾ ਨਾਇਕ ਕੋਈ ਜਰਨੈਲ ਜਾਂ ਰਾਜਾ ਨਹੀਂ, ਸਗੋਂ ਉਹ ਆਮ ਫੌਜੀ ਹੈ। ਪਰ ਜਿਸ ਤਰ੍ਹਾਂ ਸਾਡੇ ਸਰੋਤ ਦੱਸਦੇ ਨੇ, ਸ਼ੇਖੋਂ ਉਸ ਨੂੰ ਇੱਕ ਹੀਰੋ ਵਾਂਗ ਵੀ ਪੇਸ਼ ਨਹੀਂ ਕਰਦੇ। ਤਾਂ ਫਿਰ ਉਸ ਕਿਰਦਾਰ ਨੂੰ ਕਿਵੇਂ ਚਿੱਤਰਿਆ ਗਿਆ ਹੈ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਫੌਜੀ ਇਸ ਕਹਾਣੀ ਦਾ ਕੇਂਦਰ ਤਾਂ ਹੈ, ਪਰ ਉਹ ਹੀਰੋ ਨਹੀਂ, ਇੱਕ ਮਜਬੂਰ ਇਨਸਾਨ ਹੈ।
ਇੱਕ ਮਜਬੂਰ ਇਨਸਾਨ।
ਹਾਂ, ਉਸ ਨੂੰ ਦੇਸ਼ ਭਗਤੀ ਦੇ ਪਾਠ ਪੜ੍ਹਾ ਕੇ ਮਰਨ ਲਈ ਭੇਜਿਆ ਗਿਆ ਹੈ, ਪਰ ਉਸਨੇ ਇਹ ਜੰਗ ਕਦੇ ਮੰਗੀ ਹੀ ਨਹੀਂ ਸੀ। ਉਸ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਜਿਸ ਨੂੰ ਉਹ ਦੁਸ਼ਮਣ ਸਮਝ ਕੇ ਗੋਲੀ ਮਾਰ ਰਿਹਾ ਹੈ, ਉਸ ਦੀ ਸ਼ਕਲ ਸੂਰਤ ਕਿਹੋ ਜਿਹੀ ਹੈ, ਹੈ ਨਾ? ਕਿ ਉਸ ਦਾ ਵੀ ਕੋਈ ਪਰਿਵਾਰ ਹੋਵੇਗਾ, ਉਸ ਦੇ ਵੀ ਕੁਝ ਸੁਪਨੇ ਹੋਣਗੇ।
ਹੂੰ ਉਹ ਤਾਂ ਬਸ ਇੱਕ ਹੁਕਮ ਮੰਨ ਰਿਹਾ ਹੈ।
ਬਿਲਕੁਲ। ਸ਼ੇਖੋਂ ਉਸ ਨੂੰ ਇੱਕ ਸ਼ਹੀਦ ਨਹੀਂ, ਸਗੋਂ ਇੱਕ ਸਿਸਟਮ ਦਾ ਸ਼ਿਕਾਰ ਹੋਏ ਇਨਸਾਨ ਵਜੋਂ ਦਿਖਾਉਂਦੇ ਹਨ।
ਤੇ ਜੰਗ ਦਾ ਅਸਰ ਸਿਰਫ ਉਸ ਫੌਜੀ ਤੇ ਹੀ ਨਹੀਂ ਪੈਂਦਾ, ਸਰੋਤਾਂ ਵਿੱਚ ਖਾਸ ਤੌਰ ਤੇ ਉਸ ਦੇ ਪਰਿਵਾਰ, ਖਾਸ ਕਰਕੇ ਮਾਂ ਦੇ ਕਿਰਦਾਰ ਦਾ ਜ਼ਿਕਰ ਹੈ। ਇਹ ਕਿਰਦਾਰ ਕਹਾਣੀ ਵਿੱਚ ਕੀ ਭੂਮਿਕਾ ਨਿਭਾਉਂਦਾ ਹੈ?
ਜੇ ਫੌਜੀ ਜੰਗ ਦਾ ਸਰੀਰਕ ਸ਼ਿਕਾਰ ਹੈ, ਤਾਂ ਮਾਂ ਉਸ ਦੀ ਆਤਮਿਕ ਪੀੜ ਹੈ। ਸ਼ੇਖੋਂ ਨੇ ਮਾਂ ਦੇ ਕਿਰਦਾਰ ਰਾਹੀਂ ਜੰਗ ਦੀ ਸਭ ਤੋਂ ਵੱਡੀ ਤਰਾਸਦੀ ਨੂੰ ਪੇਸ਼ ਕੀਤਾ ਹੈ।
ਅੱਛਾ।
ਸਰੋਤਾਂ ਵਿੱਚ ਇੱਕ ਲਾਈਨ ਦਾ ਜ਼ਿਕਰ ਹੈ ਜੋ ਜੋ ਸਿੱਧਾ ਦਿਲ ਵਿੱਚ ਵੱਜਦੀ ਹੈ। ਮਾਂ ਪੁੱਤਰ ਪੈਦਾ ਕਰਦੀ ਹੈ, ਜੰਗ ਉਸ ਨੂੰ ਲੈ ਜਾਂਦੀ ਹੈ। ਇਸ ਇੱਕ ਵਾਕ ਵਿੱਚ ਹੀ ਮਤਲਬ ਪੂਰੀ ਜੰਗ ਦਾ ਸਾਰ ਲੁਕਿਆ ਹੋਇਆ ਹੈ।
ਤੁਹਾਨੂੰ ਕੀ ਲੱਗਦਾ, ਇਸ ਹਿੱਸੇ ਦਾ ਸਭ ਤੋਂ ਵੱਡਾ ਅਰਥ ਕੀ ਹੈ? ਕਮੈਂਟ 'ਚ ਜ਼ਰੂਰ ਦੱਸੋ। ਇਸ ਲਾਈਨ ਬਾਰੇ ਇੱਕ ਗੱਲ ਹੈ, ਇਹ ਬਹੁਤ ਸਿੱਧੀ ਤੇ ਸਧਾਰਨ ਲੱਗਦੀ ਹੈ। ਇਸ ਵਿੱਚ ਕੋਈ ਭਾਰੀ ਸ਼ਬਦ ਨਹੀਂ, ਕੋਈ ਅਲੰਕਾਰ ਨਹੀਂ, ਫਿਰ ਇਸ ਦੀ ਤਾਕਤ ਕਿਸ ਚੀਜ਼ ਵਿੱਚ ਹੈ?
ਇਸ ਦੀ ਤਾਕਤ ਇਸ ਦੀ ਸਾਦਗੀ ਵਿੱਚ ਹੀ ਹੈ। ਸ਼ੇਖੋਂ ਦੀ ਇਹੀ ਤਾਂ ਖਾਸੀਅਤ ਹੈ, ਜਿਸ ਨੂੰ ਸ਼ਬਦ ਜਾਦੂ ਕਿਹਾ ਜਾ ਸਕਦਾ ਹੈ। ਉਹ ਭਾਵਨਾਵਾਂ ਨੂੰ ਜਗਾਉਣ ਲਈ ਸ਼ਬਦਾਂ ਦਾ ਜਾਲ ਨਹੀਂ ਬੁਣਦੇ, ਸਗੋਂ ਇੱਕ ਸਿੱਧੀ ਤਿੱਖੀ ਸੱਚਾਈ ਪੇਸ਼ ਕਰਦੇ ਹਨ ਜੋ ਇੱਕ ਹਥੌੜੇ ਵਾਂਗ ਲੱਗਦੀ ਹੈ।
ਹੂੰ ਇੱਕ ਹਥੌੜੇ ਵਾਂਗ।
ਹਾਂਜੀ, ਇਹ ਲਾਈਨ ਕਵਿਤਾ ਨਹੀਂ, ਇੱਕ ਹਕੀਕਤ ਹੈ।
ਹੂੰ ਹੂੰ
ਇਹ ਦੱਸਦੀ ਹੈ ਕਿ ਕੁਦਰਤ ਸਿਰਜਣਾ ਕਰਦੀ ਹੈ ਅਤੇ ਇਨਸਾਨ ਦੁਆਰਾ ਬਣਾਈ ਗਈ ਜੰਗ ਉਸ ਸਿਰਜਣਾ ਨੂੰ ਤਬਾਹ ਕਰ ਦਿੰਦੀ ਹੈ। ਮਾਂ ਲਈ ਜਿੱਤ ਹਾਰ ਦੇ ਕੋਈ ਮਾਇਨੇ ਨਹੀਂ, ਉਸਨੇ ਤਾਂ ਆਪਣਾ ਪੁੱਤ ਖੋ ਦਿੱਤਾ।
ਬਿਲਕੁਲ। ਤੇ ਮਾਂ ਤੋਂ ਇਲਾਵਾ ਪਤਨੀ ਜਾਂ ਪ੍ਰੇਮਿਕਾ ਦਾ ਕਿਰਦਾਰ ਵੀ ਹੈ।
ਹੂੰ
ਉਸ ਦੀ ਦੁਨੀਆ ਤਾਂ ਇੱਕ ਉਡੀਕ ਵਿੱਚ ਹੀ ਸਿਮਟ ਜਾਂਦੀ ਹੈ।
ਹਾਂ, ਉਹ ਕਿਰਦਾਰ ਜੰਗ ਦੇ ਇੱਕ ਹੋਰ ਪਹਿਲੂ ਨੂੰ ਦਰਸਾਉਂਦਾ ਹੈ, ਰੁਕਿਆ ਹੋਇਆ ਸਮਾਂ। ਉਸ ਲਈ ਦੇਸ਼ ਦੀ ਜਿੱਤ ਜ਼ਰੂਰੀ ਨਹੀਂ, ਆਪਣੇ ਸਾਥੀ ਦੀ ਵਾਪਸੀ ਜ਼ਰੂਰੀ ਹੈ। ਜੰਗ ਦੇਸ਼ਾਂ ਦੀਆਂ ਸਰਹੱਦਾਂ ਤੇ ਲੜੀ ਜਾ ਰਹੀ ਹੈ, ਪਰ ਉਸ ਦੀ ਨਿੱਜੀ ਜੰਗ ਉਹ ਤਾਂ ਘਰ ਦੀ ਦਹਿਲੀਜ਼ ਤੇ ਹੁੰਦੀ ਹੈ।
ਹਰ ਦਸਤਕ ਨਾਲ ਉਸ ਦਾ ਦਿਲ ਕੰਬਦਾ ਹੋਵੇਗਾ।
ਬਿਲਕੁਲ। ਸ਼ੇਖੋਂ ਇਹੀ ਦਿਖਾਉਂਦੇ ਹਨ ਕਿ ਜੰਗ ਸਿਰਫ ਮੈਦਾਨੇ ਜੰਗ ਵਿੱਚ ਹੀ ਨਹੀਂ, ਸਗੋਂ ਕਰੋੜਾਂ ਘਰਾਂ ਦੇ ਅੰਦਰ ਦਿਲਾਂ ਵਿੱਚ ਵੀ ਲੜੀ ਜਾਂਦੀ ਹੈ।
ਇੱਕ ਪਾਸੇ ਇਹ ਸਾਰੇ ਪੀੜਿਤ ਕਿਰਦਾਰ ਹਨ ਤੇ ਦੂਜੇ ਪਾਸੇ ਉਹ ਲੋਕ ਜੋ ਇਸ ਸਭ ਲਈ ਜ਼ਿੰਮੇਵਾਰ ਹਨ।
ਹੂੰ ਹੂੰ
ਸਰੋਤਾਂ ਵਿੱਚ ਰਾਜਨੇਤਾਵਾਂ ਨੂੰ ਅਸਲ ਦੋਸ਼ੀ ਦੱਸਿਆ ਗਿਆ ਹੈ।
ਹੂੰ
ਸ਼ੇਖੋਂ ਉਹਨਾਂ ਨੂੰ ਕਿਵੇਂ ਪੇਸ਼ ਕਰਦੇ ਹਨ?
ਸ਼ੇਖੋਂ ਉਹਨਾਂ ਤੇ ਸਿੱਧਾ ਵਾਰ ਕਰਦੇ ਹਨ, ਬਿਨਾਂ ਕਿਸੇ ਲੁਕਾਅ ਦੇ। ਉਹ ਦਿਖਾਉਂਦੇ ਹਨ ਕਿ ਰਾਜਨੇਤਾ ਸੁਰੱਖਿਅਤ ਗਰਮ ਕਮਰਿਆਂ ਵਿੱਚ ਬੈਠ ਕੇ ਦੇਸ਼ ਭਗਤੀ ਅਤੇ ਕੁਰਬਾਨੀ ਤੇ ਜੋਸ਼ੀਲੇ ਭਾਸ਼ਣ ਦਿੰਦੇ ਹਨ, ਜਦਕਿ ਸਰਹੱਦ ਤੇ ਠੰਡ ਵਿੱਚ ਕਿਸੇ ਹੋਰ ਦਾ ਪੁੱਤਰ ਗੋਲੀ ਖਾ ਰਿਹਾ ਹੁੰਦਾ ਹੈ।
ਹੂੰ ਉਹਨਾਂ ਲਈ ਤਾਂ ਇਹ ਸਭ ਇੱਕ ਖੇਡ ਵਾਂਗ ਹੈ।
ਬਿਲਕੁਲ, ਅੰਕੜਿਆਂ ਦੀ ਖੇਡ ਹੈ, ਸ਼ਤਰੰਜ ਦੀ ਬਾਜ਼ੀ ਹੈ। ਉਹਨਾਂ ਨੂੰ ਲਾਸ਼ਾਂ ਦੀ ਗਿਣਤੀ ਨਾਲ ਫਰਕ ਪੈਂਦਾ ਹੈ, ਉਹਨਾਂ ਲਾਸ਼ਾਂ ਨਾਲ ਜੁੜੇ ਸੁਪਨਿਆਂ ਤੇ ਪਰਿਵਾਰਾਂ ਨਾਲ ਨਹੀਂ। ਇਸੇ ਕਰਕੇ ਉਹ ਜੰਗ ਦੇ ਅਸਲ ਖਲਨਾਇਕ ਬਣ ਜਾਂਦੇ ਹਨ।
ਜੇ ਤੁਸੀਂ ਇਸ ਕਿਰਦਾਰ ਦੀ ਥਾਂ ਹੁੰਦੇ ਤਾਂ ਤੁਸੀਂ ਕੀ ਫੈਸਲਾ ਲੈਂਦੇ? ਹੇਠਾਂ ਟਿੱਪਣੀ ਕਰੋ। ਇਸ ਨਾਲ ਇੱਕ ਬਹੁਤ ਵੱਡਾ ਸਵਾਲ ਜੁੜਦਾ ਹੈ, ਜਿਸ ਦਾ ਜ਼ਿਕਰ ਸਾਡੇ ਸਰੋਤੇ ਵੀ ਕਰਦੇ ਨੇ: ਦੁਸ਼ਮਣ ਕੌਣ ਹੈ? ਜੇ ਅਸਲ ਦੋਸ਼ੀ ਰਾਜਨੇਤਾ ਹਨ।
ਤਾਂ ਫੌਜੀ ਕੌਣ ਹੈ ਜਿਸ ਨੂੰ ਦੁਸ਼ਮਣ ਕਿਹਾ ਜਾ ਰਿਹਾ ਹੈ?
ਇਹੀ ਇਹੀ ਇਸ ਰਚਨਾ ਦਾ ਸਿਖਰ ਹੈ। ਸ਼ੇਖੋਂ ਦੁਸ਼ਮਣ ਦੀ ਪੂਰੀ ਧਾਰਨਾ ਨੂੰ ਹੀ ਤੋੜ ਦਿੰਦੇ ਹਨ।
ਕਿਵੇਂ?
ਉਹ ਦਿਖਾਉਂਦੇ ਹਨ ਕਿ ਸਰਹੱਦ ਦੇ ਦੂਜੇ ਪਾਸੇ ਵਾਲਾ ਫੌਜੀ ਵੀ ਬਿਲਕੁਲ ਸਾਡੇ ਫੌਜੀ ਵਰਗਾ ਹੈ। ਉਹ ਵੀ ਕਿਸੇ ਮਾਂ ਦਾ ਪੁੱਤ ਹੈ। ਉਸ ਦਾ ਵੀ ਇੱਕ ਪਰਿਵਾਰ ਹੈ ਜੋ ਉਸ ਦੀ ਉਡੀਕ ਕਰ ਰਿਹਾ ਹੈ। ਉਹ ਵੀ ਓਨਾ ਹੀ ਡਰਿਆ ਹੋਇਆ ਹੈ ਤੇ ਉਹ ਵੀ ਜਿਉਣਾ ਚਾਹੁੰਦਾ ਹੈ।
ਅੱਛਾ।
ਜਦੋਂ ਪਾਠਕ ਇਹ ਮਹਿਸੂਸ ਕਰਦਾ ਹੈ ਨਾ, ਤਾਂ ਨਫ਼ਰਤ ਦੀ ਕੰਧ ਢਹਿ ਜਾਂਦੀ ਹੈ। ਫਿਰ ਸਵਾਲ ਇਹ ਨਹੀਂ ਰਹਿੰਦਾ ਕਿ ਦੁਸ਼ਮਣ ਨੂੰ ਕਿਵੇਂ ਮਾਰਨਾ ਹੈ, ਸਗੋਂ ਇਹ ਬਣ ਜਾਂਦਾ ਹੈ ਕਿ ਜੇ ਦੋਵੇਂ ਪਾਸੇ ਇੱਕੋ ਜਿਹੇ ਮਾਸੂਮ ਇਨਸਾਨ ਹਨ, ਤਾਂ ਉਹ ਇੱਕ ਦੂਜੇ ਦੇ ਖੂਨ ਦੇ ਪਿਆਸੇ ਕਿਉਂ ਬਣੇ ਹੋਏ ਹਨ?
ਅਤੇ ਇਹ ਅਹਿਸਾਸ, ਇਹ ਮਨੁੱਖਤਾ ਦੀ ਪ੍ਰੀਖਿਆ ਸਭ ਤੋਂ ਵੱਧ ਜੰਗ ਦੇ ਮੈਦਾਨ ਵਿੱਚ ਹੀ ਹੁੰਦੀ ਹੈ। ਸ਼ੇਖੋਂ ਨੇ ਉਸ ਮੈਦਾਨ ਨੂੰ ਇੱਕ ਨਰਕ ਵਾਂਗ ਪੇਸ਼ ਕੀਤਾ ਹੈ। ਉਸ ਮਾਹੌਲ ਬਾਰੇ ਦੱਸੋ।
ਜੰਗ ਦੇ ਮੈਦਾਨ ਦਾ ਵਰਣਨ ਬਹੁਤ ਹੀ ਭਿਆਨਕ ਹੈ। ਗੋਲੀਆਂ ਦੀ ਗੜਗੜਾਹਟ, ਬੰਬਾਂ ਦੇ ਧਮਾਕੇ, ਧੂੰਆਂ, ਚੀਕਾਂ ਤੇ ਲਾਸ਼ਾਂ ਦੇ ਢੇਰ। ਇੱਕ ਅਜਿਹਾ ਮਾਹੌਲ ਜਿੱਥੇ ਆਪਣਿਆਂ ਤੇ ਪਰਾਏ ਦੀ ਪਹਿਚਾਣ ਹੀ ਮਿਟ ਜਾਂਦੀ ਹੈ। ਉੱਥੇ ਸਿਰਫ ਮੌਤ ਦੀ ਹਕੂਮਤ ਹੁੰਦੀ ਹੈ।
ਹੂੰ
ਇੱਥੇ ਸ਼ੇਖੋਂ ਇੱਕ ਹੋਰ ਲਾਈਨ ਲਿਖਦੇ ਹਨ ਜੋ ਧੁਰ ਅੰਦਰ ਤੱਕ ਹਿਲਾ ਦਿੰਦੀ ਹੈ। ਮਰੇ ਹੋਏ ਸ਼ਰੀਰਾਂ ਤੇ ਕੋਈ ਧਰਮ ਨਹੀਂ ਹੁੰਦਾ, ਸਿਰਫ ਮਾਵਾਂ ਦੇ ਪੁੱਤਰ ਹੁੰਦੇ ਹਨ।
ਵਾਹ!
ਇਹ ਵਾਕਿਆ ਜੰਗ ਦੁਆਰਾ ਬਣਾਏ ਗਏ ਸਾਰੇ ਵਖਰੇਵਿਆਂ ਨੂੰ, ਦੇਸ਼, ਧਰਮ, ਜਾਤ, ਇੱਕ ਝਟਕੇ ਵਿੱਚ ਮਿਟਾ ਦਿੰਦਾ ਹੈ। ਮੌਤ ਸਭ ਨੂੰ ਬਰਾਬਰ ਕਰ ਦਿੰਦੀ ਹੈ।
ਇਹ ਬਹੁਤ ਡੂੰਘੀ ਗੱਲ ਹੈ, ਪਰ ਇਸੇ ਨਿਰਾਸ਼ਾ ਤੇ ਹਨੇਰੇ ਦੇ ਵਿਚਕਾਰ ਸਰੋਤ ਇੱਕ ਉਮੀਦ ਦੀ ਕਿਰਨ ਦਾ ਵੀ ਜ਼ਿਕਰ ਕਰਦੇ ਨੇ। ਇੱਕ ਅਜਿਹਾ ਦ੍ਰਿਸ਼ ਹੈ ਜਿੱਥੇ ਇੱਕ ਫੌਜੀ ਇੱਕ ਜ਼ਖਮੀ ਦੁਸ਼ਮਣ ਨੂੰ ਪਾਣੀ ਪਿਲਾਉਂਦਾ ਹੈ।
ਹਾਂ, ਉਹ ਇਸ ਰਚਨਾ ਦਾ ਸਭ ਤੋਂ ਸ਼ਕਤੀਸ਼ਾਲੀ ਪਲ ਹੈ ਮੇਰੇ ਹਿਸਾਬ ਨਾਲ। ਇਹ ਉਹ ਪਲ ਹੈ ਜਦੋਂ ਰਾਜਨੀਤੀ ਹਾਰ ਜਾਂਦੀ ਹੈ ਅਤੇ ਇਨਸਾਨੀਅਤ ਜਿੱਤ ਜਾਂਦੀ ਹੈ।
ਇਨਸਾਨੀਅਤ ਜਿੱਤ ਜਾਂਦੀ ਹੈ।
ਹਾਂਜੀ, ਦੋ ਇਨਸਾਨ ਜਿਨ੍ਹਾਂ ਨੂੰ ਇੱਕ ਦੂਜੇ ਦਾ ਕਤਲ ਕਰਨ ਲਈ ਸਿਖਲਾਈ ਦਿੱਤੀ ਗਈ ਸੀ, ਉਹ ਇੱਕ ਦੂਜੇ ਦੇ ਦਰਦ ਨੂੰ ਪਹਿਚਾਣ ਲੈਂਦੇ ਹਨ। ਜ਼ਖਮੀ ਦੀ ਪਿਆਸ ਅਤੇ ਪਾਣੀ ਪਿਲਾਉਣ ਵਾਲੇ ਦੀ ਹਮਦਰਦੀ ਦੇ ਵਿਚਕਾਰ ਦੁਸ਼ਮਣ ਸ਼ਬਦ ਗਾਇਬ ਹੋ ਜਾਂਦਾ ਹੈ। ਇਹ ਦ੍ਰਿਸ਼ ਸਾਬਤ ਕਰਦਾ ਹੈ ਕਿ ਨਫ਼ਰਤ ਭਾਵੇਂ ਸਿਖਾਈ ਜਾ ਸਕਦੀ ਹੈ, ਪਰ ਦਰਦ ਅਤੇ ਹਮਦਰਦੀ ਦੀ ਭਾਸ਼ਾ ਸਰਵ-ਵਿਆਪਕ ਹੈ।
ਇਹ ਮਨੁੱਖ ਹੋਣ ਦਾ ਮੂਲ ਅਹਿਸਾਸ ਹੈ ਜੋ ਜੰਗ ਵੀ ਪੂਰੀ ਤਰ੍ਹਾਂ ਮਿਟਾ ਨਹੀਂ ਸਕੀ।
ਬਿਲਕੁਲ ਨਹੀਂ ਮਿਟਾ ਸਕੀ।
ਇਸ ਪੂਰੀ ਰਚਨਾ ਦਾ ਸਭ ਤੋਂ ਭਾਵੁਕ ਹਿੱਸਾ ਸ਼ਾਇਦ ਉਦੋਂ ਆਉਂਦਾ ਹੈ ਜਦੋਂ ਇੱਕ ਮਰ ਰਹੇ ਫੌਜੀ ਦੀਆਂ ਆਖਰੀ ਸੋਚਾਂ ਦਾ ਜ਼ਿਕਰ ਹੁੰਦਾ ਹੈ।
ਗੋਲੀ ਲੱਗਣ ਤੋਂ ਬਾਅਦ ਜਦੋਂ ਉਹ ਜ਼ਮੀਨ ਤੇ ਡਿੱਗਦਾ ਹੈ, ਉਸ ਨੂੰ ਕੀ ਯਾਦ ਆਉਂਦਾ ਹੈ?
ਉਸ ਨੂੰ ਦੇਸ਼, ਝੰਡਾ, ਰੈਜੀਮੈਂਟ ਜਾਂ ਜਿੱਤ ਕੁਝ ਯਾਦ ਨਹੀਂ ਆਉਂਦਾ।
ਹੂੰ।
ਉਸ ਨੂੰ ਯਾਦ ਆਉਂਦੀ ਹੈ ਆਪਣੀ ਮਾਂ ਦੇ ਹੱਥ ਦੀ ਰੋਟੀ, ਆਪਣੇ ਪਿੰਡ ਦੇ ਖੇਤ, ਬਚਪਨ ਵਿੱਚ ਖੇਡੀਆਂ ਖੇਡਾਂ, ਆਪਣੀ ਪਤਨੀ ਦਾ ਚਿਹਰਾ ਅਤੇ ਆਪਣੇ ਅਣਜੰਮੇ ਬੱਚੇ ਦਾ ਖਿਆਲ, ਜਿਸ ਨੂੰ ਉਹ ਕਦੇ ਦੇਖ ਨਹੀਂ ਸਕੇਗਾ।
ਹੂੰ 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 ਕਹਾਣੀ ਦਾ ਕਿਹੜਾ ਪਹਿਲੂ ਤੁਹਾਡੇ ਦਿਲ ਨੂੰ ਸਭ ਤੋਂ ਜ਼ਿਆਦਾ ਛੂ ਗਿਆ? ਆਪਣਾ ਵਿਚਾਰ ਲਿਖੋ।
ਇਹ ਹਿੱਸਾ ਜੰਗ ਦੇ ਅਸਲੀ ਨੁਕਸਾਨ ਨੂੰ ਉਜਾਗਰ ਕਰਦਾ ਹੈ।
ਹਾਂਜੀ, ਬਿਲਕੁਲ। ਜੰਗ ਸਿਰਫ ਜਾਨਾਂ ਨਹੀਂ ਲੈਂਦੀ, ਸਗੋਂ ਯਾਦਾਂ, ਰਿਸ਼ਤਿਆਂ ਅਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਸੁਪਨਿਆਂ ਦਾ ਵੀ ਕਤਲ ਕਰ ਦਿੰਦੀ ਹੈ।
ਉਹ ਫੌਜੀ ਸਿਰਫ ਇੱਕ ਸਿਪਾਹੀ ਨਹੀਂ ਸੀ, ਉਹ ਕਿਸੇ ਦਾ ਪੂਰਾ ਸੰਸਾਰ ਸੀ ਜੋ ਉਸ ਇੱਕ ਗੋਲੀ ਨਾਲ ਹਮੇਸ਼ਾ ਲਈ ਤਬਾਹ ਹੋ ਗਿਆ।
ਤਾਂ ਜੇ ਅਸੀਂ ਇਸ ਸਭ ਨੂੰ ਜੋੜ ਕੇ ਦੇਖੀਏ, ਇਸ ਰਚਨਾ ਵਿੱਚ ਲੁਕੇ ਪ੍ਰਤੀਕਾਂ ਨੂੰ ਸਮਝੀਏ, ਤਾਂ ਸ਼ੇਖੋਂ ਦਾ ਆਖਰੀ ਸੰਦੇਸ਼ ਕੀ ਹੈ?
ਹੂੰ। ਸੰਦੇਸ਼ ਬਹੁਤ ਸਪਸ਼ਟ ਹੈ। ਉਹਨਾਂ ਲਈ ਜੰਗ ਇੱਕ ਰਾਜਨੀਤਿਕ ਖੇਡ ਹੈ ਜਿਸ ਵਿੱਚ ਆਮ ਲੋਕਾਂ ਦੀਆਂ ਜ਼ਿੰਦਗੀਆਂ ਮੋਹਰਾਂ ਵਾਂਗ ਵਰਤੀਆਂ ਜਾਂਦੀਆਂ ਹਨ। ਉਹਨਾਂ ਨੇ ਫੌਜੀ ਨੂੰ ਗਰੀਬ ਦਾ ਪੁੱਤਰ ਕਿਹਾ ਹੈ।
ਹਾਂ, ਇਹ ਬਹੁਤ ਜ਼ਰੂਰੀ ਹੈ।
ਅਤੇ ਇਸ ਇੱਕ ਵਾਕ ਨਾਲ ਇਹ ਸਥਾਪਿਤ ਕਰ ਦਿੱਤਾ ਹੈ ਕਿ ਜੰਗ ਹਮੇਸ਼ਾ ਗਰੀਬਾਂ ਦੀਆਂ ਲਾਸ਼ਾਂ ਤੇ ਲੜੀ ਜਾਂਦੀ ਹੈ। ਅਮੀਰ ਅਤੇ ਤਾਕਤਵਰ ਲੋਕ ਆਪਣੇ ਹਿੱਤਾਂ ਲਈ ਫੈਸਲੇ ਲੈਂਦੇ ਹਨ ਅਤੇ ਗਰੀਬ ਦਾ ਪੁੱਤਰ ਉਸ ਦੀ ਕੀਮਤ ਆਪਣੀ ਜਾਨ ਦੇ ਕੇ ਚੁਕਾਉਂਦਾ ਹੈ।
ਹੂੰ ਤੇ ਸਰਹੱਦਾਂ?
ਉਹਨਾਂ ਲਈ ਸਰਹੱਦਾਂ ਮਿੱਟੀ ਤੇ ਖਿੱਚੀਆਂ ਹੋਈਆਂ ਬੇਜਾਨ ਲਕੀਰਾਂ ਹਨ, ਪਰ ਇਹਨਾਂ ਲਕੀਰਾਂ ਦੀ ਖਾਤਰ ਵਹਾਇਆ ਗਿਆ ਖੂਨ ਮਨੁੱਖਤਾ ਦੀ ਸਭ ਤੋਂ ਵੱਡੀ ਹਾਰ ਹੈ।
ਅੰਤ ਵਿੱਚ ਸਾਰੀ ਰਚਨਾ ਦਾ ਨਿਚੋੜ ਇੱਕ ਲਾਈਨ ਵਿੱਚ ਆ ਜਾਂਦਾ ਹੈ, ਜੋ ਸਾਡੇ ਸਰੋਤਾਂ ਵਿੱਚ ਵੀ ਦਰਜ ਹੈ ਔਰ ਸ਼ਾਇਦ ਸਭ ਤੋਂ ਵੱਧ ਯਾਦ ਰੱਖੀ ਜਾਂਦੀ ਹੈ।
ਬਿਲਕੁਲ, ਉਹ ਲਾਈਨ ਹੈ, ਜੰਗ ਕੋਈ ਵੀ ਨਹੀਂ ਜਿੱਤਦਾ।
ਜੰਗ ਜਿਹੜੀ ਵੀ ਹੋਵੇ, ਮਾਵਾਂ ਹੀ ਹਾਰਦੀਆਂ ਹਨ।
ਹਾਂਜੀ, ਇਹ ਲਾਈਨ ਹਰ ਬਹਿਸ, ਹਰ ਤਰਕ ਨੂੰ ਖਤਮ ਕਰ ਦਿੰਦੀ ਹੈ। ਇਹ ਜੰਗ ਦਾ ਆਖਰੀ ਸੱਚ ਹੈ। ਇਸ ਰਚਨਾ ਦਾ ਸਪਸ਼ਟ ਸੰਦੇਸ਼ ਇਹੀ ਹੈ ਕਿ ਅਸਲ ਦੁਸ਼ਮਣ ਸਰਹੱਦ ਦੇ ਪਾਰ ਨਹੀਂ ਬੈਠਾ, ਬਲਕਿ ਸਾਡੇ ਅੰਦਰ ਦੀ ਨਫ਼ਰਤ, ਲਾਲਚ ਅਤੇ ਸੱਤਾ ਦੀ ਭੁੱਖ ਹੈ, ਅਤੇ ਇਸ ਦੁਸ਼ਮਣ ਤੇ ਜਿੱਤ ਹਥਿਆਰਾਂ ਨਾਲ ਨਹੀਂ, ਸਗੋਂ ਹਮਦਰਦੀ, ਪਿਆਰ ਅਤੇ ਸ਼ਾਂਤੀ ਨਾਲ ਹੀ ਪਾਈ ਜਾ ਸਕਦੀ ਹੈ।
ਸਗੋਂ ਇਹ ਰਚਨਾ ਸਾਨੂੰ ਫੌਜੀ ਅਤੇ ਉਸ ਦੇ ਪਰਿਵਾਰ ਦੇ ਨਜ਼ਰੀਏ ਤੋਂ ਜੰਗ ਦੀ ਤਬਾਹੀ ਬਹੁਤ ਨੇੜਿਓਂ ਦਿਖਾਉਂਦੀ ਹੈ। ਪਰ ਇਹ ਸਾਨੂੰ ਇੱਕ ਸਵਾਲ ਨਾਲ ਛੱਡ ਜਾਂਦੀ ਹੈ ਜਿਸ ਬਾਰੇ ਸੋਚਣਾ ਮੈਨੂੰ ਲੱਗਦਾ ਹੈ ਬਹੁਤ ਜ਼ਰੂਰੀ ਹੈ। ਉਹਨਾਂ ਲੋਕਾਂ ਦੇ ਮਨ ਅੰਦਰ ਕਿਹੜੀ ਜੰਗ ਚੱਲਦੀ ਹੋਵੇਗੀ ਜੋ ਆਪਣੇ ਸੁਰੱਖਿਅਤ ਦਫ਼ਤਰਾਂ ਤੋਂ ਇਸ ਲੜਾਈ ਦਾ ਹੁਕਮ ਦਿੰਦੇ ਹਨ? ਕੀ ਉਹਨਾਂ ਦੀ ਮਨੁੱਖਤਾ ਕਿਸੇ ਵੱਖਰੇ, ਸ਼ਾਇਦ ਵਧੇਰੇ ਸਥਾਈ ਤਰੀਕੇ ਨਾਲ ਖਤਮ ਹੋ ਜਾਂਦੀ ਹੈ, ਜਿੱਥੇ ਉਹਨਾਂ ਨੂੰ ਲਾਸ਼ਾਂ ਸਿਰਫ ਅੰਕੜੇ ਲੱਗਣ ਲੱਗ ਪੈਂਦੀਆਂ ਹਨ? ਅਗਲੇ ਐਪੀਸੋਡ 'ਚ ਕਿਹੜੀ ਕਿਤਾਬ ਸੁਣਨਾ ਚਾਹੁੰਦੇ ਹੋ? ਕਮੈਂਟ 'ਚ ਸੁਝਾਅ ਦਿਓ। ਇਸ ਡੂੰਘੀ ਗੱਲਬਾਤ ਲਈ ਬਹੁਤ-ਬਹੁਤ ਧੰਨਵਾਦ। Jang Di Vaar ਸਾਨੂੰ ਯਾਦ ਦਿਵਾਉਂਦੀ ਹੈ ਕਿ ਅਸਲ ਜਿੱਤ ਲੜਾਈ ਦੇ ਮੈਦਾਨ ਵਿੱਚ ਨਹੀਂ, ਸਗੋਂ ਮਨੁੱਖਤਾ ਨੂੰ ਬਚਾਉਣ ਵਿੱਚ ਹੈ। ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ 'ਚ ਦੱਸੋ ਕਿਹੜੀ ਕਿਤਾਬ ਦੀ ਸਮਰੀ ਤੁਸੀਂ ਸੁਣਨਾ ਚਾਹੁੰਦੇ ਹੋ ਅਗਲੇ ਐਪੀਸੋਡ 'ਚ। ਮਿਲਦੇ ਹਾਂ ਅਗਲੀ ਵਾਰ ਇੱਕ ਨਵੀਂ ਕਿਤਾਬ ਨਾਲ। BookBaani, ਜਿੱਥੇ ਹਰ ਕਿਤਾਬ ਬੋਲਦੀ ਹੈ।